ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਵੀ ਤੁਸੀਂ ਪ੍ਰਿੰਟ ਸੂਟਾਂ ਨੂੰ ਕਿਵੇਂ ਡਿਜ਼ਾਈਨ ਕਰ ਸਕਦੇ ਹੋਗੇ, ਹਨਾ। ਇਹ ਜਿਹੜੀ ਭੈਣ ਦੇ ਸੂਟ ਨੇ, ਇਹਨਾਂ ਭੈਣਾਂ ਦੇ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ, ਪ੍ਰਿੰਟ ਸੂਟਾਂ ਦੇ ਆਰਡਰ ਦੇ ਕੇ ਇਹਨਾਂ ਨੇ ਆਪਣੇ ਵਰਕ ਵਾਲੇ ਸੂਟ ਨੇਗੇ, ਬਹੁਤ ਸੋਹਣੇ ਰੈਡੀ ਕਰਵਾਏ ਨੇਗੇ। ਇਹਨਾਂ ਨੇ ਇਦਾਂ ਕਿਹਾ ਸੀ ਵੀ ਤੁਸੀਂ ਆਪਣੇ ਅਕੋਰਡਿੰਗ ਵਰਕ ਕਰ ਦਿਓ। ਜਿਹੜੇ ਇਹ ਸਾਡੇ ਡਿਜ਼ਾਈਨ ਨੇ, ਕੋਈ ਕਿਸੇ ਦਾ ਅਸੀਂ ਕਾਪੀ ਡਿਜ਼ਾਈਨ ਬਿਲਕੁਲ ਵੀ ਸਾਡੇ ਫੋਨ 'ਚ ਸੇਵ ਵੀ ਨਹੀਂ ਹੁੰਦਾ ਵੀ ਕਿਸੇ ਦਾ ਅਸੀਂ ਕਾਪੀ ਡਿਜ਼ਾਈਨ ਚੱਕੀਏ। ਖੁਦ ਅਸੀਂ ਆਪਣੇ ਆਪ ਡਿਜ਼ਾਈਨ ਕਰ ਦਿਆਂਗੇ ਸਾਰੇ ਸੂਟ। ਤੇ ਜਿਹੜਾ ਕੋਈ ਭੈਣ ਕਿਸੇ ਦਾ ਮਤਲਬ ਡਿਜ਼ਾਈਨ ਸਾਨੂੰ ਦੇ ਦਿੰਦੇ ਹੁੰਦੇ ਨੇਗੇ, ਉਹ ਭਾਵੇਂ ਅਸੀਂ ਰੈਡੀ ਕਰੀਏ। ਜਿਵੇਂ ਕਿ ਸਾਡੇ ਤੇ ਗੱਲ ਸਿੱਟ ਦਿੰਦੇ ਨੇਗੇ ਵੀ ਤੁਸੀਂ ਆਪਣੇ ਆਪ ਰੈਡੀ ਕਰ ਦਿਓ, ਤਾਂ ਸਾਰੇ ਸਾਡੇ ਨਵੇਂ ਡਿਜ਼ਾਈਨ ਹੋਣਗੇ। ਜਿਵੇਂ ਕਿ ਇਹ ਜਾਰਜਟ ਦਾ ਸੂਟ ਸੀਗਾ, ਬਹੁਤ ਹੀ ਜ਼ਿਆਦਾ ਸੋਹਣਾ। ਤੁਸੀਂ ਕੰਮ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਸਾਰਾ ਹੱਥੀਂ ਮਸ਼ੀਨ ਦਾ ਕੰਮ ਕੀਤਾ ਹੋਇਆਗਾ। ਜਿਹੜਾ ਪੈਚ ਲੱਗਿਆ ਹੋਇਆ ਤੇ ਉਹ ਵੀ ਦੇਖੋ, ਪੈਚ ਦਾ ਸਟੱਫ ਵੀ ਆਪਾਂ ਲਾਈਨਾਂ ਵਾਲਾ ਯੂਜ਼ ਕੀਤਾ ਹੋਇਆ ਇਹਦੇ ਵਿੱਚ, ਤੇ ਸਾਰਾ ਕੰਮ ਹੈਗਾ ਜਿਹੜਾ ਲੌਕ ਕੀਤਾ ਹੋਇਆਗਾ, ਜ਼ੀਰੋ ਟਾਂਕੇ ਤੇ ਕੰਮ ਕੀਤਾ ਹੋਇਆਗਾ। ਇਹ ਭੈਣ ਨੇ ਇਦਾਂ ਕਿਹਾ ਸੀ ਵੀ ਤੁਸੀਂ ਆਪਣੇ ਅਕੋਰਡਿੰਗ ਸਾਨੂੰ ਵਧੀਆ ਜਿਹਾ ਸੂਟ ਆ ਜਿਹੜਾ ਤਿਆਰ ਕਰਕੇ ਦੇ ਦਿਓ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈ ਜਿਹੜਾ ਰੈਡੀ ਹੋਇਆਗਾ। ਇਸ ਤਰ੍ਹਾਂ ਦੇਖੋ, ਇਹ ਬਣੂਗੀ ਸ਼ਰਟ, ਸ਼ਰਟ ਦਾ ਸਟੱਫ ਸੀਗਾ ਪ੍ਰਿੰਟਡ। ਇਹ ਆਪਾਂ ਘੇਰਾ ਬਣਾਇਆ ਹੈਗਾ ਤੇ ਨਾਲ ਆਪਾਂ ਬਾਹਾਂ ਤੇ ਵਰਕ ਕੀਤਾ ਹੈਗਾ, ਠੀਕ ਹੈ ਜੀ। ਤੁਸੀਂ ਬਾਹਾਂ ਦੇ ਉੱਪਰ ਕੰਮ ਵੀ ਦੇਖ ਸਕਦੇ ਹੋਗੇ। ਇਸ ਤਰ੍ਹਾਂ ਦੇਖੋ, ਇਹ ਸਾਰਾ ਬਾਜੂ ਦੇ ਉੱਪਰ ਕੰਮ ਆ ਜਾਊਗਾ। ਦੇਖੋ, ਕੰਮ ਤੁਹਾਨੂੰ ਨੀਟ ਐਂਡ ਕਲੀਨ ਮਿਲੂਗਾ। ਤੁਹਾਨੂੰ ਪ੍ਰਿੰਟ ਸੂਟ ਰੈਡੀ ਕਰਵਾ ਲਓ ਸਾਡੇ ਕੋਲੋਂ, ਚਾਹੇ ਤੁਸੀਂ ਪਲੇਨ ਫੈਬਰਿਕ ਤੇ ਰੈਡੀ ਕਰਵਾ ਲਓ, ਕੰਮ ਤੁਹਾਨੂੰ ਇੱਕ ਨੰਬਰ ਮਿਲੂਗਾ। ਥੋੜਾ ਜਿਹਾ ਟਾਈਮ ਭਾਵੇਂ ਲੱਗ ਜੇ ਕੰਮ ਨੂੰ, ਪਰ ਤੁਹਾਨੂੰ ਸਾਫ਼ ਸੁਥਰਾ ਕੰਮ ਕਰਕੇ ਦਵਾਂਗੇ। ਇਹਦੇ ਵਿੱਚ ਮੈਂ ਤੁਹਾਨੂੰ ਰੰਗ ਦਿਖਾ ਦਿੰਨੀ ਹੈਗੀ। ਜੇ ਤੁਸੀਂ ਇਸ ਤਰ੍ਹਾਂ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਡੇ ਸਾਡੇ ਸਾਨੂੰ ਮਤਲਬ ਆਰਡਰ ਦੇ ਸਕਦੇ ਹੋਗੇ। ਤੇ ਇਹਦੇ ਵਿੱਚ ਮੈਂ ਤੁਹਾਨੂੰ ਰੰਗ ਦਿਖਾ ਦਿੰਨੀ ਹੈ ਜਿਹੜੇ ਆਪਣੇ ਕੋਲੇ ਹੈਗੇ ਨੇਗੇ। ਸੇਮ ਉਹਦੇ ਨਾਲ ਦਾ ਕਲਰ ਵੀ ਮਿਲ ਜੂਗਾ। ਦੂਜਾ ਕਲਰ ਹੈਗਾ ਜੀ ਗ੍ਰੇ, ਸਾਟਨ ਜਾਰਜਟ ਹੈ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਠੀਕ ਪ੍ਰਾਈਸ ਦੇ ਵਿੱਚ ਮਤਲਬ ਰੈਡੀ ਹੋਊਗਾ, ਦੋ ਹਜ਼ਾਰ ਪੱਚੀ ਸੌ ਤੱਕ ਮਤਲਬ ਇਹ ਪੈਚ ਵਰਕ ਲਗਾ ਕੇ ਕੰਮ ਹੈਗਾ ਤੁਹਾਨੂੰ ਰੈਡੀ ਕਰਕੇ ਦਿੱਤਾ ਜਾ। ਠੀਕ ਹੈ ਜੀ, ਗ੍ਰੇ ਕਲਰ ਸੀਗਾ। ਫਿਰ ਇਸ ਤੋਂ ਬਾਅਦ ਹੈਗਾ ਮਸਟਰਡ ਸ਼ੇਡ ਹੈਗਾ ਇਹਦੇ ਵਿੱਚ, ਤੁਸੀਂ ਇਹ ਵਾਲਾ ਸ਼ੇਡ ਵੀ ਚੈੱਕ ਕਰ ਸਕਦੇ ਹੋਗੇ। ਤੁਸੀਂ ਸਾਡੇ ਤੇ ਗੱਲ ਛੱਡ ਸਕਦੇ ਹੋਗੇ ਵੀ ਤੁਸੀਂ ਦੀਦੀ ਆਪਣੇ ਆਪ ਰੈਡੀ ਕਰਦੇ ਹੋ ਸੂਟ, ਤੁਹਾਨੂੰ ਤੁਹਾਡੀ ਸੋਚ ਤੋਂ ਵੀ ਬਹੁਤ ਵਧੀਆ ਸੂਟ ਹੈਗਾ ਜਿਹੜਾ ਰੈਡੀ ਕਰਕੇ ਦਵਾਂਗੇ। ਜਿਵੇਂ ਤੁਸੀਂ ਘੱਟ ਪ੍ਰਾਈਸ ਦੇ ਵਿੱਚ ਰੈਡੀ ਕਰਵਾਉਣਾ ਸੂਟ, ਤਾਂ ਤੁਸੀਂ ਨੈਕ ਤੇ ਕਰਵਾ ਲਿਓ, ਬਾਹਾਂ ਤੇ ਕਰਵਾ ਲਿਓ। ਜੇ ਤੁਸੀਂ ਥੋੜੇ ਜਿਹੇ ਹੋਰ ਵਧੀਆ ਮਤਲਬ ਪੈਸੇ ਲਗਾਓਗੇ ਤਾਂ ਤੁਹਾਨੂੰ ਹੋਰ ਵਧੀਆ ਵਰਕ ਕਰਕੇ ਦਵਾਂਗੇ। ਪਰ ਕੰਮ ਸਾਡਾ ਸਾਰਾ, ਚਾਹੇ ਤੁਸੀਂ ਹਜ਼ਾਰ ਰੁਪਏ ਦਾ ਵਰਕ ਕਰਾ ਲਓ, ਚਾਹੇ ਪੰਦਰਾਂ ਸੌ ਦਾ, ਸਾਰਾ ਹੱਥੀਂ ਮਸ਼ੀਨ ਦਾ ਹੋਊਗਾ ਤੇ ਇਦਾਂ ਹੀ ਸਿੰਗਲ ਟਾਂਕੇ ਤੇ ਵਰਕ ਹੋਊਗਾ। ਪਸ਼ਮੀਨੇ ਤੇ ਕਰਾ ਲਓ, ਇਹੀ ਡਿਜ਼ਾਈਨ ਜਿਹੜਾ ਘੇਰੇ ਬਾਹਾਂ ਦਾ, ਇਹ ਤੁਹਾਡਾ ਪਸ਼ਮੀਨੇ ਤੇ ਵੀ ਹੋ ਜਾਊਗਾ, ਵਿੱਚ ਬੂਟੀਆਂ ਪੈ ਜਾਣਗੀਆਂ। ਇਸ ਤਰ੍ਹਾਂ ਡਿਜ਼ਾਈਨ ਹੈਗਾ, ਮਤਲਬ ਅਸੀਂ ਆਪਣੇ ਆਪ ਤੁਹਾਨੂੰ ਬਹੁਤ ਸੋਹਣੇ ਸੋਹਣੇ ਤਿਆਰ ਕਰਕੇ ਦੇ ਦਾਂਗੇ।
ਨੈਕਸਟ ਕਲਰ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਹੈਗੀ ਸਾਰੇ। ਤੇ ਆਹ ਵਾਲਾ ਉਹਦੇ ਨਾਲ ਦਾ ਗ੍ਰੀਨ ਆ ਗਿਆ ਸੂਟ। ਲਓ ਜੀ, ਪ੍ਰਿੰਟ ਤੁਸੀਂ ਕੋਈ ਵੀ ਪਸੰਦ ਕਰ ਲਓ, ਜਿੰਨੀ ਵੀ ਮੈਂ ਵੀਡੀਓ ਦੇ ਵਿੱਚ ਦਿਖਾਉਣੀ ਹੈ। ਥੋੜਾ ਜਿਹਾ ਡਿਜ਼ਾਈਨ ਕਰਕੇ ਸੂਟ ਪਾਉਂਗੇ ਨਾ ਤਾਂ ਹੋਰ ਵੀ ਵਧੀਆ ਬਣ ਜਾਣਾਗਾ। ਜਿੱਦਾਂ ਕਿ ਆਹ ਦੇਖੋ, ਚੈੱਕ ਮਸਲੀਨ ਦੇ ਵਿੱਚ ਸੂਟ ਸੀਗਾ ਹਨਾ, ਤੇ ਇਹਨੂੰ ਤੁਸੀਂ ਦੇਖ ਸਕਦੇ ਹੋ ਵਰਕ ਵੀ, ਇਹ ਵੀ ਇਦਾਂ ਡਿਜ਼ਾਈਨ ਕੀਤਾ ਆਪਾਂ ਸੂਟ। ਇਹ ਘੇਰੇ ਦਾ ਕੰਮ ਆ ਜਾਊਗਾ, ਦੇਖੋ ਹਨਾ ਜੀ, ਇਸ ਤਰ੍ਹਾਂ ਇਹ ਪ੍ਰਿੰਟ ਸੀਗਾ। ਇਹਦੇ ਵਿੱਚ ਹੋਰ ਕਲਰ ਹੈਗੇ ਨੇ, ਮਤਲਬ ਪ੍ਰਿੰਟ ਚੇਂਜ ਨੇਗੇ ਚੈੱਕ ਮਸਲੀਨ ਦੇ ਵਿੱਚ। ਇਸ ਤਰ੍ਹਾਂ ਡਿਜ਼ਾਈਨ ਕਰਕੇ ਤੁਸੀਂ ਸੂਟ ਪਾਓਗੇ ਨਾ ਤਾਂ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ। ਘੇਰਾ ਤੇ ਬਾਹਾਂ ਦਾ ਕੰਮ ਕੀਤਾ ਹੋਇਆ, ਬਾਹਾਂ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਕੋਈ ਬਾਟਮ ਤੇ ਕੰਮ ਨਹੀਂ ਹੈਗਾ। ਪੈਚ ਲਗਾ ਕੇ, ਪੈਚ ਅਸੀਂ ਡਾਈ ਕਰਕੇ, ਜੇ ਨਹੀਂ ਮੈਚ ਕਰਦਾ ਹੈਗਾ ਅਸੀਂ ਪੈਚ ਡਾਈ ਕਰਕੇ ਨਾਲ ਲਗਾਉਂਦੇ ਆਂਗੇ। ਲਓ ਜੀ, ਇਸ ਤਰ੍ਹਾਂ ਕੰਮ ਆ ਜਾਊਗਾ, ਤੁਸੀਂ ਦੇਖ ਸਕਦੇ ਹੋ ਇਹ ਬਾਹਾਂ ਦਾ ਵਰਕ ਆ ਜਾਊਗਾ। ਹੋਲਸ ਦਾ ਕੰਮ ਕੀਤਾ ਹੋਇਆ ਹੈਗਾ ਇਹਦੇ ਵਿੱਚ। ਚਾਹੇ ਤੁਸੀਂ ਮਹਿੰਗਾ ਪ੍ਰਿੰਟ ਲੈ ਲਓ, ਚਾਹੇ ਸਸਤਾ ਲੈ ਲਓ, ਉਹਨੂੰ ਬਹੁਤ ਜ਼ਿਆਦਾ ਸੋਹਣਾ ਆਪਾਂ ਰੈਡੀ ਕਰਕੇ ਦਵਾਂਗੇ। ਨੈਕਸਟ ਸੂਟ ਆ ਗਿਆ ਜੀ, ਸੌਫਟ ਔਰਗੈਂਜ਼ਾ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਹੈਗਾ। ਲਓ ਜੀ, ਇਦਾਂ ਆਪਾਂ ਪੈਚ ਲਗਾ ਕੇ ਘੇਰੇ ਦੇ ਉੱਪਰ ਇਹ ਵਰਕ ਕੀਤਾ ਹੈਗਾ ਤੇ ਪਲੱਸ ਨਾਲ ਬਾਟਮ ਤੇ ਵੀ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਵੋਗੇ। ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਸੂਟ ਹੈ ਜਿਹੜਾ ਇਹ ਵੀ ਰੈਡੀ ਕੀਤਾ ਹੈਗਾ। ਇੰਨੇ ਕੁ ਨਾਲ ਕੀ ਹੈਗਾ ਵੀ ਸੂਟ ਮਤਲਬ ਬਹੁਤ ਜ਼ਿਆਦਾ ਸੋਹਣਾ ਲੱਗਣ ਲੱਗ ਜਾਂਦਾ ਹੈਗਾ। ਲਓ ਜੀ, ਕੰਮ 'ਚ ਤੁਹਾਨੂੰ ਕਿਤੇ ਫਰਕ ਨਹੀਂ ਆਊਗਾ, ਕਿਤੇ ਇਹ ਨਹੀਂ ਹੈਗਾ ਵੀ ਟਾਂਕਾ ਟੇਢਾ ਜਾਂ ਪੱਤੀ ਟੇਢੀ ਹੈਗੀ ਸਾਡੇ ਵਰਕ ਦੀ, ਤੇ ਬਹੁਤ ਵਧੀਆ ਬਣੂਗਾ। ਸੌਰੀ, ਮੈਂ ਬਾਹਾਂ ਦਾ ਕੰਮ ਤੁਹਾਨੂੰ ਦਿਖਾਉਣਾ ਭੁੱਲ ਗਈ, ਇਹ ਵੀ ਪੈਚ ਲਗਾ ਕੇ ਕੀਤਾ ਹੈਗਾ, ਬਾਜ਼ੂ ਦੇ ਉੱਪਰ ਵਰਕ ਆ ਜਾਊਗਾ ਇਹ ਵਾਲਾ, ਠੀਕ ਹੈ ਜੀ। ਲਓ ਜੀ, ਨੈਕਸਟ ਸੂਟ ਹੈਗਾ ਆਪਾਂ, ਬਹੁਤ ਸੋਹਣੀ ਟੈਬੀ ਹੈਗੀ, ਵਧੀਆ ਦੇ ਵਿੱਚ ਹੈ। ਲਓ ਜੀ, ਇਹ ਵਾਲਾ ਸੂਟ ਸੇਲ ਲਈ ਹੈਗਾ, ਜੇ ਕਿਸੇ ਭੈਣ ਨੇ ਲੈਣਾ ਚਾਹੁੰਦੇ ਨੇਗੇ ਤਾਂ ਤੁਸੀਂ ਲੈ ਸਕਦੇ ਹੋਗੇ। ਇਹਦੇ ਜਿੱਦਾਂ ਕਿ ਨੈਕ ਤੇ ਉੱਪਰ ਵਰਕ ਹੈਗਾ, ਤੁਸੀਂ ਵਰਕ ਦੇਖ ਸਕਦੇ ਹੋ, ਮਿਰਰ ਵਰਕ ਕੀਤਾ ਹੋਇਆ ਹੈਗਾ। ਪ੍ਰਿੰਟ ਸੂਟ ਨੂੰ ਦੇਖੋ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈਗਾ। ਲਓ ਜੀ, ਇਸ ਤਰ੍ਹਾਂ ਇਹਦੇ ਬਾਹਾਂ ਤੇ ਕੰਮ ਰਹੂਗਾ। ਬਾਹਾਂ ਤੇ ਵੀ ਆਪਾਂ ਥੋੜਾ ਜਿਹਾ ਅਲੱਗ ਲੁੱਕ ਨਾਲ ਆਪਾਂ ਰੈਡੀ ਕੀਤੀਆਂ ਨੇਗੀਆਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਾਲ ਬਣਾਇਆ ਹੈਗਾ, ਫਿਰ ਆਪਾਂ ਵਰਕ ਕੀਤਾ ਹੈਗਾ। ਇਹਦੇ ਵਿੱਚ ਕਲਰ ਹੈਗੇ ਨੇ। ਤੁਸੀਂ ਇਦਾਂ ਦਾ ਸੂਟ ਤੇ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਨੂੰ ਮਤਲਬ ਡਿਜ਼ਾਈਨ ਇਹ ਦੇ ਸਕਦੇ ਹੋ, ਆਪਣਾ ਦੇਣਾ ਚਾਹੁੰਦੇ ਹੋ ਆਪਣਾ ਵੀ ਦੇ ਸਕਦੇ ਹੋ। ਕਲਰ ਤੁਸੀਂ ਚੈੱਕ ਕਰ ਲਓ। ਲਓ ਜੀ, ਠੀਕ ਹੈ ਜੀ, ਇਹਦੇ ਵਿੱਚ ਕਲਰ ਮਿਲ ਜਾਣਗੇ। ਪਿੰਕ ਕਲਰ ਹੈਗਾ, ਨੈਕਸਟ ਹੈਗਾ ਗਾ ਔਰੇਂਜ ਸ਼ੇਡ ਹੈ, ਲਾਈਟ ਦੇ ਵਿੱਚ ਹੈ, ਡਾਰਕ ਨਹੀਂ ਹੈਗਾ। ਇਹ ਮੈਂ ਤੁਹਾਨੂੰ ਕਲਰ ਤਾਂ ਦਿਖਾ ਰਹੀ ਹਾਂ ਵੀ ਕਈ ਵਾਰ ਕਿਸੇ ਭੈਣ ਦੇ ਉਹ ਕਲਰ ਪਸੰਦ ਨਹੀਂ ਹੁੰਦਾ, ਤਾਂ ਤੁਸੀਂ ਚੇਂਜ ਕਰਕੇ ਸੂਟ ਹੈ ਇਹਦੇ ਉੱਪਰ ਵਰਕ ਕਰਵਾ ਸਕਦੇ ਹੋ। ਬਿਨਾਂ ਵਰਕ ਤੋਂ ਲੈਣਾ ਚਾਹੁੰਦੇ ਹੋ ਤਾਂ ਵੀ ਲੈ ਸਕਦੇ ਹੋ ਪ੍ਰਿੰਟ ਸੂਟ। ਲਓ ਜੀ, ਦੇਖੋ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋ ਜਾਊਗਾ ਸੂਟ ਉਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਜੀ ਚਨੌਨ ਦੇ ਸੂਟ ਦਿਖਾਉਣੇ ਆ। ਬਹੁਤ ਜ਼ਿਆਦਾ ਸੋਹਣੀ ਚਨੌਨ ਸ਼ਿਫੋਨ ਦੇ ਸੂਟ ਨੇ, ਸੌਫਟ ਫੈਬਰਿਕ ਹੈ, ਬਿਲਕੁਲ ਲਾਈਟ weight, lining ਲੱਗੂਗੀ, ਨਵਾਂ ਫੈਬਰਿਕ ਆਇਆ ਹੈਗਾ। ਇਹਦੇ ਨਾਲ ਤੁਸੀਂ ਚਨੌਨ ਸ਼ਿਫੋਨ ਸ਼ਿਫੋਨ ਦੀ ਪਿਓਰ ਸ਼ਿਫੋਨ ਦੀ ਚੁੰਨੀ ਮਤਲਬ ਰੱਖ ਸਕਦੇ ਹੋ। ਜਿੰਨੀ ਕਿ ਪਿਓਰ ਫੁੱਲ ਪਿਓਰ ਸ਼ਿਫੋਨ ਦੀ ਚੁੰਨੀ ਹੁੰਦੀ ਹੈ, ਓਨਾ ਲਾਈਟ weight stuff ਹੈਗਾ ਇਹ। ਲਓ ਜੀ, ਪ੍ਰਾਈਸ ਰਹੂਗਾ ਦੋ ਹਜ਼ਾਰ, ਵਿਦ ਸ਼ਿਪਿੰਗ ਰਹੂਗਾ। ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਦੂਜਾ ਪ੍ਰਿੰਟ ਹੈਗਾ ਤੁਸੀਂ ਦੇਖ ਸਕਦੇ ਹੋ, ਡਾਰਕ ਗ੍ਰੇ ਸ਼ੇਡ ਦੇ ਉੱਪਰ ਹੈਗਾ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਨਵਾਂ ਫੈਬਰਿਕ ਆਇਆ। ਕੋਈ ਤੁਸੀਂ ਫਰੋਕ ਬਣਾਉਣੀ ਆ, ਟਰਾਊਜ਼ਰ ਬਣਾਉਣਾ, ਕੁਝ ਵੀ ਬਣਾਉਣਾ ਬਣਾ ਲਓ, ਬਹੁਤ ਜ਼ਿਆਦਾ ਸੋਹਣਾ ਬਣੂਗਾ। ਬਾਕੀ ਜੇ ਤੁਸੀਂ ਇਹਦੇ ਉੱਪਰ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ ਤਾਂ ਵੀ ਕਰਵਾ ਸਕਦੇ ਹੋਗੇ, ਜਿੱਦਾਂ ਕਿ ਪੈਚ ਲੱਗ ਕੇ ਬਹੁਤ ਸੋਹਣਾ ਬਣ ਜੂ। ਜਿੰਨੇ ਇਹਦੇ ਵਿੱਚ ਕਲਰ ਨੇਗੇ ਓਨੇ ਕਲਰ ਆਪਾਂ ਵਰਕ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਨੈਕਸਟ ਸੂਟ ਹੈਗਾ ਜੀ ਰਸਟ ਸ਼ੇਡ ਦੇ ਵਿੱਚ ਹੈ, ਗ੍ਰੇ ਦਾ ਦੂਜਾ ਕਲਰ ਹੈਗਾ। ਲਓ ਜੀ, ਰਸਟ ਸ਼ੇਡ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਵੀ। ਲਓ ਜੀ, ਠੀਕ ਹੈ ਜੀ, ਇਸ ਤਰ੍ਹਾਂ ਮਤਲਬ ਇਹ ਸੂਟ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈਗਾ ਇਹ ਵੀ। ਤਿੰਨ ਕਲਰ ਸੀਗੇ, ਇੱਕ ਇਹਦੇ ਵਿੱਚ ਅਲੱਗ ਦਾ ਕਲਰ ਸੀਗਾ, ਫਿਰ ਹੈਗਾ ਜੀ ਰੈੱਡ ਕਲਰ। ਲਓ ਜੀ, ਰੈੱਡ ਕਲਰ ਆ ਗਿਆ। ਦੋ ਹਜ਼ਾਰ ਪ੍ਰਾਈਸ ਹੈ ਜੀ ਸਾਰੇ ਸੂਟਾਂ ਦਾ, ਵਿਦ ਸ਼ਿਪਿੰਗ ਹੈ।
ਲਓ ਜੀ, ਬਹੁਤ ਜ਼ਿਆਦਾ ਸੋਹਣਾ ਮਹਿਰੂਨ ਰੈੱਡ ਜਿਹਾ ਕਲਰ ਹੈ। ਜਿੱਦਾਂ ਕਿ ਤੁਸੀਂ ਵਰਤ ਵਗੈਰਾ ਤੇ ਪ੍ਰਿੰਟ ਸੂਟ, ਮਤਲਬ ਕਈ ਭੈਣਾਂ ਵਰਕ ਨਹੀਂ ਕਰਵਾਉਂਦੀਆਂ ਨੇ, ਤਾਂ ਤੁਸੀਂ ਇਦਾਂ ਦੇ ਸੂਟ ਲੈ ਸਕਦੇ ਹੋ। ਜਿੱਦਾਂ ਕਿ ਇਹਨੂੰ ਡਿਜ਼ਾਈਨ ਚੁੰਨੀਆਂ ਨੂੰ ਮਤਲਬ ਲੈਸ ਵਗੈਰਾ ਲੱਗ ਜੂਗੀ, ਪਲੇਨ ਚੁੰਨੀ ਡਾਈ ਕਰਵਾ ਕੇ ਟਾਈ ਐਂਡ ਡਾਈ ਕਰਾ ਲਓ ਤੇ ਦੁਪੱਟਾ ਫੁੱਲ ਪਿਓਰ ਹਾਫ ਸ਼ਿਫੋਨ ਦਾ ਲਗਾਇਓ ਤੇ ਬਹੁਤ ਜ਼ਿਆਦਾ ਸੋਹਣਾ, ਕਿਉਂਕਿ ਉਨਾ ਹੀ ਲਾਈਟ weight suit ਹੈਗਾ ਜਿੰਨਾ ਕਿ ਸ਼ਿਫੋਨ ਦਾ ਦੁਪੱਟਾ ਹੁੰਦਾ ਪਿਓਰ ਦੇ ਵਿੱਚ ਫੁੱਲ 'ਚ। ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਨਵਾਂ ਫੈਬਰਿਕ ਆਇਆ ਹੈਗਾ। ਜਲਦੀ ਜਲਦੀ ਆਰਡਰ ਕਰ ਦਿਓ, ਕੋਈ ਵੀ ਭੈਣ ਰਹਿ ਨਾ ਜਾਵੇ। ਬਾਕੀ ਤੁਸੀਂ ਆਪਣਾ ਡਿਜ਼ਾਈਨ ਵੀ ਦੇ ਸਕਦੇ ਹੋ। ਇੱਧਰ ਪਲੇਨ ਸੂਟ ਪਏ ਨੇਗੇ, ਪਲੇਨ ਸੂਟਾਂ ਤੇ ਵੀ ਤੁਸੀਂ ਪਸ਼ਮੀਨੇ ਤੇ ਵਰਕ ਕਰਾ ਸਕਦੇ ਹੋ। ਹੋਰ ਫੈਬਰਿਕ ਬਹੁਤ ਹੈਗਾ ਗਾ ਹਨਾ। ਇੱਕ ਆਪਣੇ ਕੋਲੇ ਇੱਕ ਸਟੱਫ ਦੀ ਡਿਮਾਂਡ ਆਈ ਹੈ, ਅੱਜ ਆਪਾਂ ਉਹ ਲੈ ਕੇ ਆਵਾਂਗੇ। ਜੇ ਮੈਨੂੰ ਮਿਲਿਆ ਹਨਾ ਤਾਂ ਮੈਂ ਜ਼ਰੂਰ ਟਰਾਈ ਕਰੂੰਗੀ। ਕਾਫੀ ਭੈਣਾਂ ਦੇ ਉਹਨਾਂ ਨੇ ਮੈਨੂੰ ਆਰਡਰ ਦਿੱਤੇ ਨੇਗੇ ਵੀ ਸਾਡੇ ਇਹਦੇ ਸੂਟ ਤਿਆਰ ਕਰਨੇ ਨੇਗੇ। ਮੈਂ ਕੋਸ਼ਿਸ਼ ਕਰਦੀ ਹਾਂ ਹਨਾ, ਮੈਨੂੰ ਐ ਹੁੰਦਾ ਵੀ ਕੋਈ ਵੀ ਭੈਣ ਨਾਰਾਜ਼ ਨਾ ਹੋਵੇ ਤੇ ਵੀ ਆਪਾਂ ਜੋ ਵੀ ਕੁਝ ਵੀ ਮੰਗਦੇ ਹੋ ਤੁਸੀਂ, ਆਪਾਂ ਤੁਹਾਡੇ ਲਈ ਹਾਜ਼ਰ ਰੱਖੀਏ। ਜਦੋਂ ਆਪਾਂ ਕੰਮ ਕਰਦੇ ਹਾਂ ਹਨਾ, ਆਪਾਂ ਨੂੰ ਹਰੇਕ ਚੀਜ਼, ਹਰ ਇੱਕ ਭੈਣ ਦੀ ਗੱਲ ਸੁਣਨੀ ਪੈਂਦੀ ਹੈ, ਹਰ ਇੱਕ ਚੀਜ਼ ਹਾਜ਼ਰ ਰੱਖਣੀ ਪੈਂਦੀ ਹੈ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।